ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ। ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਮੋਰਚੇ ਤੇ ਪਿੰਡ ਸਮਗੌਲੀ ਵਾਸੀਆਂ ਨੇ ਭਾਰੀ ਗਿਣਤੀ ਵਿੱਚ ਇਕੱਠ ਕੀਤਾ ਤੇ ਪਿੰਡ ਵਾਸੀਆਂ ਤੇ ਹੋਏ ਝੂਠੇ ਪਰਚੇ ਦੇ ਵਿਰੋਧ ਵਿੱਚ ਪੁਲਿਸ ਦੇ ਵਿਰੁੱਧ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਇੱਥੇ ਇਹ ਦੱਸਣ ਯੋਗ ਹੈ ਕਿ ਕੁਝ ਜ਼ਮੀਨੀ ਵਿਵਾਦ ਨੂੰ ਲੈ ਕੇ ਸੁਸਾਇਟੀ ਦੀ ਜ਼ਮੀਨ ਹਥਿਆਉਣ ਲਈ ਬਰਖਾਸਤ ਕਮੇਟੀ ਨੇ ਸਿਆਸੀ ਰਸੂਖ ਨਾਲ ਕੁਝ ਪਿੰਡ ਵਾਸੀਆਂ ਤੇ ਝੂਠੇ ਪਰਚੇ ਦਰਜ ਕਰਵਾ ਦਿੱਤੇ ਸਨ, ਜਿਸ ਨੂੰ ਲੈ ਕੇ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ ਨੇ ਮਿਤੀ 30 ਅਕਤੂਬਰ ਨੂੰ ਲੋਕਾਂ ਦੇ ਇਕੱਠ ਵਿੱਚ ਇਹ ਐਲਾਨ ਕੀਤਾ ਸੀ ਕਿ ਜੇਕਰ 10 ਦਿਨਾਂ ਵਿੱਚ ਪ੍ਰਸ਼ਾਸਨ ਨੇ ਹੋਏ ਝੂਠੇ ਪਰਚੇ ਨੂੰ ਰੱਦ ਨਾ ਕੀਤਾ ਤਾਂ 11 ਨਵੰਬਰ ਨੂੰ ਐਸਐਸਪੀ ਮੋਹਾਲੀ ਦਾ ਘਿਰਾਓ ਕੀਤਾ ਜਾਵੇਗਾ। ਅੱਜ ਪਿੰਡ ਸਮਗੌਲੀ ਦੇ ਲੋਕਾਂ ਨੇ ਭਾਰੀ ਗਿਣਤੀ ਵਿੱਚ ਇਕੱਠੇ ਹੋ ਕੇ ਪੰਜਾਬ ਸਰਕਾਰ ਅਤੇ ਮੋਹਾਲੀ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਮੋਹਾਲੀ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਨਵੀਨਪਾਲ ਲਹਿਲ, ਐਸਐਚਓ ਰੁਪਿੰਦਰ ਸਿੰਘ ਥਾਣਾ ਫੇਸ 8, ਐਸਐਚਓ ਅਮਨਦੀਪ ਤਰੀਕਾ ਥਾਣਾ ਮਟੌਰ ਨੇ ਆਪਣੀ ਟੀਮ ਨਾਲ ਮੌਕੇ ਤੇ ਪਹੁੰਚ ਕੇ ਇਕੱਠੇ ਹੋਏ ਪਿੰਡ ਵਾਸੀਆਂ ਨੂੰ ਸ਼ਾਂਤ ਕੀਤਾ ਅਤੇ ਉਹਨਾਂ ਤੋਂ ਮੰਗ ਪੱਤਰ ਲਿਆ। ਡੀਐਸਪੀ ਲਹਿਲ ਨੇ ਇਸ ਪਰਚੇ ਦੀ ਪੜਤਾਲ ਕਰਕੇ ਜਲਦ ਇਨਸਾਫ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ, ਕਮੇਟੀ ਦੇ ਮੈਂਬਰ ਲਖਵਿੰਦਰ ਸਿੰਘ ਅਤੇ ਪਿੰਡ ਦੇ ਨੌਜਵਾਨ ਆਗੂ ਰਣਜੀਤ ਸਿੰਘ ਨੇ ਸਾਡੇ ਰਿਪੋਰਟਰ ਨਾਲ ਗੱਲਬਾਤ ਕੀਤੀ। ਆਓ ਦੇਖਦੇ ਹਾਂ।
ਤੁਹਾਡਾ ਸਾਰਾ ਜਿਹੜੀ ਪ੍ਰੈਸ ਦਾ, ਮੀਡੀਆ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਲੋਕਾਂ ਦੀ ਦੱਬੀ ਕੁਚਲੀ ਆਵਾਜ਼, ਗਰੀਬ ਲੋਕਾਂ ਦੀ ਆਵਾਜ਼ ਸਰਕਾਰੀ ਦਰਬਾਰੇ ਪਹੁੰਚਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਹੈ ਤੁਹਾਡਾ। ਤੇ ਦੂਜੀ ਗੱਲ ਰਹੀ, ਅੱਜ ਦਾ ਜਿਹੜਾ ਹੈ ਪ੍ਰੋਗਰਾਮ, ਸਮਗੌਲੀ ਪਿੰਡ ਹੈ, ਹਲਕਾ ਡੇਰਾਬੱਸੀ ਹੈ, ਜਿੱਥੇ ਰਮਦਾਸੀਆ ਐਸਸੀ ਸੁਸਾਇਟੀ ਹੈ ਇੱਕ ਬਣੀ ਹੋਈ, ਹਰੀਜਨ ਸੁਸਾਇਟੀ ਹੈ, ਰਮਦਾਸੀਆ ਸੁਸਾਇਟੀ ਕਹਿ ਲਓ। ਉਸ ਨੂੰ ਜਿਹੜੀ ਜ਼ਮੀਨ ਹੈ ਉਹ ਇਹਨਾਂ ਨੇ ਖਰੀਦੀ ਸੀ, ਕਿਸ਼ਤਾਂ ਤੇ ਖਰੀਦੀ ਸੀ, ਕਾਫੀ ਬਾਹੜ ਤੋਂ ਵੀ ਮੈਨੂੰ ਲੱਗਦੀ ਸਨ 62 ਤੋਂ ਪਹਿਲੀ ਹੈ, ਲਗਭਗ 200 ਕਿੱਲਾ ਜ਼ਮੀਨ। ਉਸ ਕਿੱਲਿਆਂ 'ਚ ਜਿਹੜਾ ਹੈ ਪਿੰਡ ਦੇ 44 ਜਿਹੜੇ ਸ਼ੇਅਰ ਹੋਲਡਰ ਨੇ, ਜਿਹੜੇ ਉੱਥੇ ਪਰਿਵਾਰ ਐਸਸੀ ਰਹਿੰਦੇ ਆ, ਉਹਨਾਂ ਦਾ ਇੱਕ ਇੱਕ ਮੈਂਬਰ ਹੈ, ਉਹ ਸ਼ੇਅਰ ਹੋਲਡਰ ਨੇ 44 ਜਣੇ। ਜਦੋਂ 44 ਜਣੇ ਸ਼ੇਅਰ ਹੋਲਡਰ ਹੁੰਦੇ ਆ, ਇਹਨਾਂ ਦਾ ਕੋਈ ਟਾਈਮ ਪੀਰੀਅਡ ਹੈ, ਸਰਕਾਰ ਇਨਵੋਲਵ ਹੈ, ਗ੍ਰਾਮ ਸਭਾਵਾਂ ਇਨਵੋਲਵ ਹੈ, ਉਹ ਇਨਵੋਲਵ ਹੋ ਕੇ ਇਹਨਾਂ ਦੀ ਕਮੇਟੀ ਚੁਣੀ ਜਾਂਦੀ ਹੈ ਹਰ 5 ਸਾਲ ਬਾਅਦ। ਜੇ 5 ਸਾਲ ਬਾਅਦ ਉਹ ਪਿਛਲਾ ਪ੍ਰਧਾਨ ਸਹੀ ਕੰਮ ਕਰਦੇ, ਉਹਨੂੰ ਦੁਬਾਰੇ ਫੇਰ ਰਿਪੀਟ ਕਰ ਦਿੰਦੇ ਆ, ਨਹੀਂ ਤਾਂ ਉਹ ਆਪਣੀ ਮਰਜ਼ੀ ਨਾਲ 44 ਮੈਂਬਰ ਹੀ ਜਿਹੜੀ ਆਪਣੀ ਕਮੇਟੀ ਤਬਦੀਲ ਕਰ ਸਕਦੇ ਨੇ। ਪਰ ਪਿੱਛੇ ਜਿਹੜੀਆਂ ਕਾਫੀ ਸਮੇਂ ਤੋਂ ਜਿਹੜੀਆਂ ਦਰਖਾਸਤਾਂ ਇਹਨਾਂ ਦੀਆਂ ਚੱਲ ਰਹੀਆਂ ਸੀ, ਰੌਲੇ ਚੱਲ ਰਹੇ, ਕੇਸ ਚੱਲ ਰਹੇ ਆ, ਜਿਸ ਵੀ ਬੰਦੇ ਨੂੰ ਪ੍ਰਧਾਨ ਬਣਾਉਂਦੇ, ਉਹ ਪ੍ਰਧਾਨ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮਿਲ ਕੇ ਜਾਂ ਉੱਥੇ ਦੇ ਸਿਆਸੀ ਲੋਕਾਂ ਨਾਲ ਮਿਲ ਕੇ ਉਸ ਜ਼ਮੀਨਾਂ ਦੇ ਤਬਾਦਲੇ ਕਰਨੇ ਸ਼ੁਰੂ ਹੋ ਜਾਂਦੇ ਆ ਜਾਂ ਉਹ ਵਿਕਣੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਨੇ ਦੋਸ਼ ਲਾਇਆ ਸੀ, ਆਰੋਪ ਲਾਇਆ ਸੀ ਤੇ ਮੈਂ ਪਿੰਡ 'ਚ ਜਾ ਕੇ ਪਹਿਲਾਂ ਦੌਰਾ ਕੀਤਾ, ਪਿੰਡ 'ਚ ਅਸੀਂ ਐਲਾਨ ਕੀਤਾ ਸੀ। ਉਸੇ ਲੜੀ 'ਚ ਇੱਕ FIR ਦਰਜ ਹੁੰਦੀ ਹੈ, ਜਿੱਧਰ ਜ਼ਿਆਦਾ ਬੰਦੇ ਨੇ, ਜ਼ਿਆਦਾ ਮੈਂਬਰ ਨੇ, ਇੱਕ FIR Derabassi police ਕਰ ਦਿੰਦੀ ਹੈ। FIR 234 number, ਜਿਹੜੀ 6 ਵਿਅਕਤੀਆਂ ਦੇ ਪਰਚਾ ਦਰਜ ਕਰ ਦਿੰਦੀ, ਤਿੰਨ ਚਾਰ ਸ਼ਾਇਦ ਲੇਡੀਜ਼ ਹੈ, ਤਿੰਨ ਚਾਰ ਜੈਂਟਸ ਹੈ। ਉਹ ਕਹਿੰਦੇ ਵੀ ਜਾਂ ਤਾਂ ਆਪਣਾ ਤੁਸੀਂ ਕੰਪਰੋਮਾਈਜ਼ ਕਰੋ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਾਂ ਦੂਜੇ ਪਾਸੇ, ਜਾਂ ਤੁਹਾਡੇ ਤੇ ਪਰਚੇ ਜਿਹੜੇ ਹੋਣੇ ਸੁਭਾਵਿਕ ਹੈ। ਉਹ ਬੰਦਿਆਂ ਨੂੰ ਜਿਹੜੀ ਦੌੜ ਭੱਜ ਕਰਕੇ ਹਾਈ ਕੋਰਟ ਤੋਂ ਜ਼ਮਾਨਤ ਕਰਾਉਣੀ ਪਈ ਤੇ ਹਲੇ ਪੈਂਡਿੰਗ ਪਈਆਂ ਜ਼ਮਾਨਤਾਂ। ਤੇ ਇਹ ਲੋਕ ਅਸੀਂ ਜਿਹੜਾ ਹੈਗਾ ਇਸ ਸਰਕਾਰ 'ਚ, ਸਰਕਾਰਾਂ ਪਹਿਲਾਂ ਵੀ ਇਸੇ ਤਰ੍ਹਾਂ ਕਰਦੀਆਂ ਰਹੀਆਂ, ਪਰ ਇਸ ਸਰਕਾਰ 'ਚ ਜਿਹੜਾ ਲੋਕਤੰਤਰ ਨਹੀਂ, ਇਹ ਡੰਡਾ ਤੰਤਰ ਸ਼ੁਰੂ ਹੋ ਗਿਆ, ਜਿਹੜਾ ਹਰ ਰੋਜ਼ ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਦਿਨ ਪ੍ਰਤੀ ਦਿਨ ਆਈਆਂ ਵੀ ਜਿਹੜਾ ਅੱਤਿਆਚਾਰ ਇਹ ਐਸਸੀ ਤੇ ਬੀਸੀ, ਜਿਹੜਾ ਸਾਡਾ ਮੋਰਚਾ ਚੱਲ ਰਿਹਾ ਇਹ ਐਸਸੀ ਬੀਸੀ ਦੀ ਸਮੱਸਿਆ ਵਾਸਤੇ, ਜਿਵੇਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਅਸੀਂ ਲੰਬੇ ਲੜਾਈ ਲੜ ਰਹੇ ਨੇ, ਇਹ ਵੀ ਉਸੇ ਲੜੀ 'ਚ ਇਹ ਐਸਸੀ ਲੋਕਾਂ ਦੀ, ਬੀਸੀ ਲੋਕਾਂ ਦੀ ਲੜਾਈ 'ਚ ਉਹ ਵੀ ਇੱਕ ਪਾਰਟ ਹੈ ਜਿਹੜੀ ਦੀ ਅੱਜ ਅਸੀਂ ਗੱਲ ਚੱਕ ਰਹੇ ਹਾਂ ਤੁਹਾਡੇ ਕੋਲ। ਪਰ ਇਹ ਲੋਕ ਅੱਜ ਆਏ ਨੇ ਵੀ ਜਿਹੜਾ ਪਰਚਾ ਹੋਇਆ ਉਹ ਬਿਲਕੁਲ ਫੇਕ ਹੋਇਆ, ਸਾਨੂੰ ਡਰਾਉਣ ਧਮਕਾਉਣ ਵਾਸਤੇ ਹੋਇਆ, ਸਾਨੂੰ ਡਰਾਉਣ ਕਰਕੇ ਤਾਂ ਕਿ ਕੋਈ ਕੰਪਰੋਮਾਈਜ਼ ਹੋਏ। ਉਹ ਅਸੀਂ ਮਾਨਯੋਗ ਤੁਹਾਡੇ ਰਾਹੀਂ ਡੀਜੀਪੀ ਪੰਜਾਬ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਇਨਕੁਆਇਰੀ ਕਰਕੇ, ਪੜਤਾਲ ਕਰਕੇ, ਤਾਂ ਕਿ ਪ੍ਰਾਪਰਟੀ ਨਾਲ ਜੁੜਿਆ ਮਸਲਾ, ਇਸ ਨੂੰ ਜਿਹੜੀ ਹੈ ਇਨਵੈਸਟੀਗੇਸ਼ਨ ਕਰਕੇ ਜਿਹੜੇ ਨਿਰਦੋਸ਼ ਨੇ ਬੰਦੇ, ਜੇ ਕੋਈ ਉੱਥੇ ਹੋਇਆ ਨਹੀਂ, ਇਹ ਮੈਡੀਕਲ ਦੀਆਂ ਕਾਪੀਆਂ ਲਈ ਫਿਰਦੇ ਆ ਜਿਹੜੀ ਪਾਰਟੀ ਹੈ ਵੀ ਉੱਥੇ ਜਿਹੜੀ 307 ਦੀ ਧਾਰਾ ਲੱਗ ਨਹੀਂ ਸਕਦੀ ਹੈ, 307 ਦੀਆਂ ਕੋਈ ਇੰਜਰੀਆਂ ਨਹੀਂ ਲੱਗੀਆਂ, ਉਹਨਾਂ ਦੇ ਸੱਟਾਂ ਨਹੀਂ ਲੱਗੀਆਂ, ਉਹ ਜਿਹੜਾ ਫੇਕ ਪਰਚਾ ਦਰਜ ਕਰਕੇ ਪੁਲਿਸ ਪ੍ਰਸ਼ਾਸਨ ਤੰਗ ਕਰ ਰਿਹਾ। ਇਸ ਦੀ ਪੜਤਾਲ ਕਰਕੇ ਜਿਹੜਾ ਪਰਚਾ ਕੈਂਸਲ ਕੀਤਾ ਜਾਵੇ, ਇਹ ਲੋਕਾਂ ਨੂੰ ਨਿਆਂ ਇਨਸਾਫ ਮਿਲੇ ਤੇ ਆਪਣੇ ਆਪਣੇ ਘਰਾਂ 'ਚ ਸਹੀ ਜ਼ਿੰਦਗੀ ਜਿਉਣੇ ਆ ਕੇ। ਹੁਣ ਸਾਰੇ ਪਿੰਡਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਆਉਣਾ ਹੁੰਦਾ। ਅਸੀਂ ਇੱਕ ਇੱਥੇ ਸਾਡਾ ਪਲੇਟਫਾਰਮ ਹੈ, ਸਾਡਾ ਮੋਰਚਾ ਹੈਗਾ, ਜਿਵੇਂ ਮੋਰਚੇ ਕੋਲੇ ਪਹੁੰਚ ਕੀਤੀ ਹੈ, ਅਸੀਂ ਇੱਥੋਂ ਇਕੱਠੇ ਹੋ ਕੇ ਤਾਂ ਜਾਣ ਦਾ ਸਾਡਾ ਐਸਐਸਪੀ ਦਫ਼ਤਰ ਹੈ, ਤਾਂ ਕਿ ਉੱਥੇ ਇਕੱਲੇ ਦੇ ਇਕੱਲੇ ਦਾ ਐਸਐਸਪੀ ਦਫ਼ਤਰ ਖੜ੍ਹ ਨਹੀਂ ਦਿੰਦੇ, ਮੁਲਾਜ਼ਮ ਝਿੜਕਦੇ ਨੇ, ਉੱਥੇ ਬੈਠਣ ਦੀ ਜਗ੍ਹਾ ਨਹੀਂ। ਜਦੋਂ ਅਸੀਂ 100 ਬੰਦਾ ਤੁਰੂਗਾ, ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਹੱਥਾਂ ਪੈਰਾਂ ਦੀ ਪੈ ਜਾਂਦੀ ਜਦੋਂ ਬੰਦਾ ਇਕੱਠੇ ਹੁੰਦਾ, ਤਾਂ ਕਰ ਸਾਨੂੰ ਇੱਥੇ ਇਕੱਠੇ ਹੋਣਾ ਪੈਂਦਾ। ਸਾਡਾ ਪਲੇਟਫਾਰਮ ਹੈ ਐਸਸੀ ਬੀਸੀ ਸਮਾਜ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਇਹ ਮੋਰਚਾ ਲੱਗਿਆ।
ਕੁੰਭੜਾ ਸਾਹਿਬ, ਆ 200 ਕਿੱਲੇ ਜਿਹੜੀ ਜ਼ਮੀਨ ਕਹੀ ਹੈ ਜੀ, ਕਿੰਨੀ ਕੀ ਵੈਲਿਊ ਹੈਗੀ ਹੈ ਤੇ ਕੋਈ ਸਿਆਸੀ ਇਹਦੇ ਵਿੱਚ ਇਨਵੋਲਵਮੈਂਟ ਵੀ ਹੈਗੀ ਹੈ?
ਜਿਹੜਾ ਅੱਜ ਦਾ ਰੇਟ ਹੈ ਉੱਥੇ 70 ਪਲੱਸ ਹੋ ਜਾਊਗਾ ਜਾਂ ਕਰੋੜ ਪਲੱਸ ਹੋ ਜਾਊਗਾ। ਮੈਂ ਨਾ ਤਾਂ ਵੇਚੀ ਨਾ ਖਰੀਦੀ ਹੈ, ਪਰ ਇਹੀ ਲੋਕ ਦੱਸ ਰਹੇ ਹੈ। ਇਹਨਾਂ ਦੇ ਦੱਸਣ ਦੇ ਆਧਾਰ 70 ਪਲੱਸ ਤੇ ਰੇਟ ਦਾ ਕਰੋੜ ਦੇ ਨੇੜੇ, 70 ਲੱਖ ਤੋਂ ਕਰੋੜ ਦੇ ਨੇੜੇ ਵੀ ਹੈਗਾ ਰੇਟ, ਵੱਧ ਵੀ ਹੋ ਸਕਦਾ, ਜਿਹੜੀ ਫਰੰਟ ਦੇ ਅੱਗੇ ਪਿੱਛੇ ਹੋ ਸਕਦੀ ਹੈ ਜ਼ਮੀਨ।
70 ਲੱਖ।
ਪਰ ਲੇਕਿਨ ਅਸੀਂ ਜ਼ਮੀਨ ਨਾਲ ਨਹੀਂ ਜੁੜਨਾ, ਲੇਕਿਨ ਅਸੀਂ ਤਾਂ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ, ਜ਼ਮੀਨ ਚਾਹੇ ਉਹ 100 ਕਰੋੜ ਦੀ ਹੋਏ, 200 ਕਰੋੜ ਦੀ ਹੋਏ, 400, ਸਾਨੂੰ ਜ਼ਮੀਨ ਨਾਲ ਕੋਈ ਤਅੱਲਕ ਨਹੀਂ। ਪਰ ਜੇ ਪੁਲਿਸ ਪ੍ਰਸ਼ਾਸਨ, ਸਿਆਸੀ ਲੋਕ ਇਹਨਾਂ ਦੇ ਪਰਚੇ ਦਰਜ ਕਰਕੇ ਇਹਨਾਂ ਨੂੰ ਲੋਕ ਜਲੀਲ ਕਰਕੇ ਇਹਨਾਂ ਨਾਲ ਆਪਣੀ ਲੱਤ ਦੇ ਥੱਲੇ ਲੰਘਾਉਣਾ ਚਾਹੁੰਦੇ, ਉਹ ਨਹੀਂ ਲੰਘਣ ਦੇਣਗੇ। ਉਹ ਜਿਹੜੀ ਹੈ ਸਰਕਾਰ ਦੇ ਖਿਲਾਫ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ, ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਇਹਨਾਂ ਦਾ ਜਿਹੜਾ ਪਰਚਾ ਉਹ ਬਿਲਕੁਲ ਕੈਂਸਲ ਹੋਣਾ ਚਾਹੀਦਾ। ਕੈਂਸਲ ਹੋ ਕੇ ਲੋਕ ਆਪਣੇ ਆਪਣੇ ਘਰਾਂ 'ਚ ਰਹਿਣ, ਆਪਣੀ ਸੁਸਾਇਟੀ ਚੁਣਨ, ਉਹ ਇਹਨਾਂ ਦਾ ਵੱਖ ਮੈਟਰ ਹੈ। ਆਪਣੀ ਸੁਸਾਇਟੀ ਬਣਾਉਣ, ਕਿਵੇਂ ਜ਼ਮੀਨ ਤਬਦੀਲ ਕਰਨੀ ਕਿੰਨੀ, ਉਹਦੇ 'ਚ ਸਾਡਾ ਕੋਈ ਰੋਲ ਨਹੀਂ।
ਮੋਹਾਲੀ ਦਾ ਰਹਿਣ ਵਾਲਾ ਹੈ ਤੇ ਤੇ ਮੇਰੇ ਪਿੰਡ ਵਿੱਚ ਲੈਂਡਲੈਸ ਸ਼ਡਿਊਲ ਕਾਸਟ ਸੁਸਾਇਟੀ ਬਣੀ ਹੋਈ ਹੈ ਜੀ, ਉਸ ਦੇ ਵਿੱਚ ਤਕਰੀਬਨ 400 1390 ਦੇ ਕਰੀਬ ਜ਼ਮੀਨ ਹੈਗੀ ਹੈ ਜੀ। ਜ਼ਮੀਨ ਨੂੰ ਚੱਲਦੇ ਵਿਵਾਦ ਦੇ ਕਾਰਨ ਸਾਬਕਾ ਕਮੇਟੀ ਨੇ ਉਹ ਸਾਡੀ ਜ਼ਮੀਨ ਨਾ ਨਜਾਇਜ਼ ਤਰੀਕੇ ਤੇ ਗੈਰ ਕਾਨੂੰਨੀ ਢੰਗ ਨਾਲ ਵੇਚ ਦਿੱਤੀ। ਉਸ ਵਿਵਾਦ ਦੇ ਚੱਲਦੇ ਸਾਡੇ ਪਰਿਵਾਰਕ ਮੈਂਬਰਾਂ ਤੇ ਹਿੱਸੇਦਾਰਾਂ ਤੇ 18/7/2024 ਨੂੰ FIR number 234 ਹੋਈ ਹੈ ਤੇ ਉਹ ਬਿਲਕੁਲ ਨਜਾਇਜ਼ ਹੋਈ ਹੈ। ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਉਹ FIR cancel ਕੀਤੀ ਜਾਵੇ।
ਠੀਕ। ਮੈਂ ਲਖਵੀਰ ਸਿੰਘ ਬਡਾਲਾ, ਪ੍ਰਧਾਨ ਅੰਬੇਡਕਰ ਮਹਾਸਭਾ ਪੰਜਾਬ। ਅਸੀਂ ਅੱਜ ਸਮਗੌਲੀ ਪਿੰਡ ਦੇ ਮਸਲੇ ਨੂੰ ਲੈ ਕੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਜਾਣਾ ਸੀ ਔਰ ਅੱਜ ਸਮਗੌਲੀ ਪਿੰਡ ਦੇ ਲੋਕ ਇੱਥੇ ਪਹੁੰਚੇ, ਜਿਹੜਾ ਇਹਨਾਂ ਦੇ ਉੱਤੇ 307 ਦਾ ਝੂਠਾ ਪਰਚਾ ਦਰਜ ਕਰਿਆ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ, ਵੀ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰਾ ਕੇ, ਪੜਤਾਲ ਕਰਾ ਕੇ ਉਹਦਾ ਜਿਹੜਾ ਝੂਠੀ FIR ਹੈ ਉਹ ਕੈਂਸਲ ਕੀਤੀ ਜਾਵੇ, ਨਹੀਂ ਤਾਂ ਸਾਨੂੰ ਫਿਰ ਮਤਲਬ ਕੋਈ ਹੋਰ ਐਕਸ਼ਨ, ਵੱਡਾ ਸੰਘਰਸ਼ ਵਿੱਢਣਾ ਪਊਗਾ। ਤਾਂ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ।
ਵਡਾਲਾ ਸਾਹਿਬ, ਜਿਹੜਾ ਇਹ ਮਾਮਲਾ 18/7/2024 ਦਾ ਜੀ, ਇੰਨਾ ਪੁਰਾਣਾ ਮਾਮਲਾ ਤੇ ਤੁਸੀਂ ਹੁਣ ਮਤਲਬ ਕਿ ਇਹ ਪ੍ਰੋਟੈਸਟ ਕਰ ਰਹੇ ਹੋ?
ਉਹ ਇਹਨਾਂ ਬੰਦਿਆਂ ਨੂੰ ਪਹਿਲਾਂ ਤਾਂ ਇਹ ਆਲੇ ਦੁਆਲੇ ਘੁੰਮੀ ਗਏ, ਮਤਲਬ ਪਰਚਾ। ਅੱਛਾ, ਦੂਜਾ ਇਹ ਵਿਚਾਰੇ ਪਰਚੇ ਤੇ ਡਰਦੇ ਮਾਰੇ ਉਹੀ ਘਰ ਛੱਡ ਕੇ ਦੌੜ ਗਏ। ਤਾਂ ਹੌਲੀ ਹੌਲੀ ਇਹਨਾਂ ਨੂੰ ਪਤਾ ਲੱਗਾ ਕੁੰਭੜਾ ਸਾਹਿਬ ਬਾਰੇ, ਤਾਂ ਕੁੰਭੜਾ ਸਾਹਿਬ ਬਾਰੇ ਪਤਾ ਲੱਗਿਆ, ਫਿਰ ਇਹ ਮੋਰਚੇ ਤੇ ਚੱਲ ਕੇ ਆਏ, ਬਈ ਜੀ ਸਾਡੇ ਪਰ ਝੂਠਾ ਪਰਚਾ ਦਰਜ ਕਰਤਾ ਸਾਨੂੰ, ਮਤਲਬ ਪਿੰਡ ਪਿੰਡ 'ਚ ਜਾ ਕੇ ਘਰਾਂ 'ਚ ਪੁਲਿਸ ਵਾਲੇ ਤੰਗ ਪਰੇਸ਼ਾਨ ਕਰਦੇ। ਫਿਰ ਇਹ ਮਸਲਾ ਸਾਡੀ ਧਿਆਨ ਵਿੱਚ ਆਇਆ, ਉਸ ਤੋਂ ਬਾਅਦ ਇਹ ਜਿਹੜੀ ਕਾਰਵਾਈ ਅਸੀਂ ਸ਼ੁਰੂ ਕੀਤੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ, ਪਿੰਡ ਸਮਗੌਲੀ ਹੈ ਜੀ। ਆਪਾਂ ਨੇ ਨਾ ਇਹਦੀ ਇਨਕੁਆਰੀ ਪਾਈ ਸੀ ਐਸਐਸਪੀ ਸਾਹਿਬ ਨੂੰ। ਉਹਨਾਂ ਨੇ ਐਸਐਸਪੀ ਸਾਹਿਬ ਨੇ ਐਸਪੀ ਸਾਹਿਬ ਨੂੰ ਮਾਰਕ ਕੀਤੀ। ਉਹਨਾਂ ਨੇ ਡੇਰਾਬੱਸੀ ਜਿਸ ਨੇ ਇਹ ਪਰਚਾ ਕੀਤਾ ਏਐਸਆਈ ਨੇ, ਉਸੇ ਨੂੰ ਹੀ ਮਾਰਕ ਕਰਤੀ। ਇਹਦੇ FIR ਦੇ ਹਿਸਾਬ ਨਾਲ ਇਹ ਪਕੜੀ ਜੀ, ਫੜੀ। ਇਹ ਦੇਖੋ ਜੀ, ਇਹ ਮੁੰਡਾ ਕਹਿੰਦਾ ਵੀ ਮੇਰੇ ਸੱਟ ਵੱਜੀ ਆ, ਮੈਂ ਗਿਰ ਗਿਆ। ਇਹ ਭੱਜ ਰਿਹਾ ਜੀ, ਇਹ ਭੱਜ ਕੇ ਗੱਡੀ 'ਚ ਬਹਿ ਕੇ ਚਲਾ ਗਿਆ ਜੀ। ਇਹ ਦੇਖੋ, ਇਹ ਭੱਜ ਗਿਆ ਜੀ। ਤੇ ਦੂਆ ਮੁੰਡਾ ਕਹਿੰਦਾ ਮੇਰੇ ਕੱਟ ਮਾਰਿਆ ਬਾਂਹ ਤੇ। ਇਹ ਮੁੰਡਾ ਖੜਿਆ ਸਹੀ ਸਲਾਮਤ, ਕੋਈ ਦਿੱਕਤ ਨਹੀਂ।
ਸਾਹਮਣੇ ਦਿਖਾਓ, ਸਾਹਮਣੇ ਦਿਖਾਓ, ਉੱਪਰ ਉੱਪਰ ਕਰਕੇ, ਉੱਪਰ ਕਰਕੇ।
ਠੀਕ ਹੈ ਜੀ। ਤੇ ਆਹ ਚਲੇ ਗਿਆ ਜੀ ਇੱਥੋਂ।
ਇਹ ਕੌਣ ਨੇ ਜੀ ਮੁੰਡੇ?
ਇਹ ਪ੍ਰਦੀਪ ਸਿੰਘ ਹੈ, ਝੂਠਾ ਪਰਚਾ ਕਰਾਇਆ ਜਿਹਨੇ। ਇਹ ਮੁੰਡਾ ਪ੍ਰਦੀਪ ਸਿੰਘ ਹੈ, ਹਰਦੀਪ ਸਿੰਘ ਹੈ ਜੀ। ਇਹ ਕਹਿੰਦਾ ਮੇਰੇ ਇੱਥੇ ਕੱਟ ਤੇ ਨਾ ਉਹ ਮਾਰਿਆ, ਗੰਡਾਸਾ ਮਾਰਿਆ ਇਹ ਕਹਿੰਦਾ।
ਜਦ ਕਿ ਤੁਸੀਂ ਕਹਿੰਦੇ ਆਰਾਮ ਨਾਲ ਬੈਠੇ ਗੱਡੀ 'ਚ,
ਹਾਂਜੀ ਹਾਂਜੀ, ਇਹ ਆਰਾਮ ਨਾਲ ਗਏ ਆ। ਇਹ ਦੇਖੋ, ਹਾਂ, ਇਹ ਸਾਰਾ ਕੁਝ ਦਿੱਤਾ ਆਪਾਂ ਨੇ, ਪੈਨ ਡਰਾਈਵ ਪਾ ਕੇ, ਪੈਨ ਡਰਾਈਵ 'ਚ ਪਾ ਕੇ ਵੀਡੀਓ ਵੀ ਦਿੱਤੀ ਹੈ, ਪਰ ਕੋਈ ਹੱਲ ਨਹੀਂ ਹੋਇਆ।
ਤੇ ਦਿਖਾਏ ਸੀ ਪੁਲਿਸ ਨੂੰ?
ਇਹ ASI ਕੇਵਲ ਸਿੰਘ ਆ, ਉਹਦੇ ਕੋਲ ਹੀ ਇਨਕੁਆਰੀ ਭੇਜਤੀ, ਉਸਨੇ ਸਾਡਾ ਪਰਚਾ ਕੀਤਾ। ਉਹ ਕੀਤਾ ਕਰ ਦੂਗਾ, ਕੈਂਸਲ ਕਰ ਦੂਗਾ? ਨਹੀਂ ਕਰ ਸਕਦਾ ਜੀ। ਇਹ ਦੇਖੋ ਜੀ,
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰੀ ਮੁਲਾਜ਼ਮ ਪਿੰਡ 'ਚ ਜਾ ਕੇ ਇਨਕੁਆਰੀ ਕਰਕੇ ਇਹ ਝੂਠਾ ਪਰਚਾ ਜੋ ਰੱਦ ਕੀਤਾ ਜਾਵੇ। ਠੀਕ ਹੈ।
ਮੈਮੋਰੰਡਮ ਦਿੱਤਾ, ਇਸ ਬਾਰੇ ਜਾਣਕਾਰੀ ਦੇ ਦਿਓ, ਕੀ ਮੈਮੋਰੰਡਮ ਦਿੱਤਾ ਗਿਆ ਤੁਹਾਨੂੰ, ਕੀ ਮੰਗ ਹੈਗੀ ਹੈ?
ਇਹ ਮੈਮੋਰੰਡਮ ਇਹੀ ਹੈ ਕਿ ਡੇਰਾਬੱਸੀ ਦੇ ਵਿੱਚ ਇੱਕ FIR ਦਰਜ ਹੈ, ਉਹਦੇ ਸੰਬੰਧੀ ਮੰਗ ਪੱਤਰ ਦਿੱਤਾ ਗਿਆ, ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ, ਜੋ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਜਾਏਗਾ। ਉਹ ਫਰਦਰ ਉੱਥੋਂ ਪੁੱਛ ਕੇ ਸਾਰੀ ਗੱਲ ਮਾਨਯੋਗ ਐਸਐਸਪੀ ਸਾਹਿਬ ਦੱਸਣਗੇ।
ਠੀਕ ਹੈ।
ਰਾਈਟ।
ਅਫਸਰ ਹਾਂ, ਮੈਂ ਬਲਾਕ ਮੈਂਬਰ ਹਾਂ, ਤੁਸੀਂ ਮੇਰੇ ਤੇ ਮਨਜ਼ੂਰੀ ਲਓ। ਜਦੋਂ ਮਨਜ਼ੂਰੀ ਲੈਣ ਲੱਗੇ ਤਾਂ ਉਹ ਮੇਰੇ ਤੇ ਕੰਪਲੇਂਟਾਂ ਦੇਣ ਲੱਗ ਗਿਆ। ਮੇਰੇ ਤੇ ਕੰਪਲੇਂਟ, ਸਾਡੇ ਦੋਨਾਂ ਤੇ FIR ਦਰਜ ਕਰਤੀ। ਜਿਵੇਂ ਤੁਸੀਂ ਆਪਣੇ ਹੱਕ ਲਈ ਲੜੇ ਆ ਨਾ ਵੀ ਸਾਡੀ ਜ਼ਮੀਨ ਤੇ ਕਬਜ਼ਾ ਹੋ ਰਿਹਾ, ਸਾਡੀ ਜ਼ਮੀਨ ਕਿੱਥੇ ਗਈ, ਸਾਨੂੰ ਸਾਡੇ ਹੱਕ ਦਿਓ, ਕਿਉਂਕਿ ਆਪਣੇ ਹੱਕਾਂ ਲਈ ਤਾਂ ਬਹੁਤ ਲੜਨਾ ਪੈਂਦਾ ਹੈ। ਜਦੋਂ ਅਸੀਂ ਆਪਣੇ ਹੱਕਾਂ ਲੜੇ ਲੜੇ ਆ ਤਾਂ ਸਾਡੇ ਤੇ ਵੀ FIR ਦਰਜ ਹੋ ਗਈ। ਪਰ ਉਸ ਪਰਮਾਤਮਾ ਦਾ ਸ਼ੁਕਰ ਹੈ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੱਕ ਹਿੰਮਤ ਦਿੱਤੀ, ਕਿਉਂਕਿ ਜੇ ਸਾਡੇ 'ਚ ਹਿੰਮਤ ਹੈ ਤੇ ਸਭ ਕੁਛ ਹੈ। ਜੇ ਅਸੀਂ ਹਿੰਮਤ ਹਾਰ ਕੇ ਘਰੇ ਬੈਠ ਗਏ ਤਾਂ ਸਾਨੂੰ ਕੁਛ ਨਹੀਂ ਮਿਲਣਾ ਹੈਗਾ। ਸਾਡਾ ਏਕਾ ਜਿੰਦਾਬਾਦ, ਆਪਣਾ ਏਕਾ ਰੱਖੋ। ਬਹੁਤ ਸਾਰੀਆਂ ਪਾਰਟੀਆਂ ਦੇ ਬਹੁਤ ਸਾਰੇ ਪਿੰਡ ਦੇ ਲੋਕੀ ਆਪਾਂ ਨੂੰ ਖਿਡਾਉਣ ਵਾਸਤੇ ਆਉਂਦੇ, ਤੁਸੀਂ ਇੱਧਰ ਜਾਓ, ਤੁਸੀਂ ਇੱਦਾਂ ਕਰੋ, ਤੁਸੀਂ ਇੱਦਾਂ, ਪਰ ਨਹੀਂ, ਪਰ ਇਹ ਹੈ ਜੇ ਤੁਸੀਂ ਆਪ ਇਕੱਠੇ ਹੋਗੇ ਨਾ, ਸਾਡੀ ਜਿਹੜੀ ਲੜਾਈ ਹੈ, ਇਕਜੁੱਟ ਹੋ ਕੇ ਤੁਸੀਂ ਇਕੱਠੀ ਲੜਾਈ ਲੜੋਗੇ ਤਾਂ ਤੁਸੀਂ ਕਾਮਯਾਬ ਜ਼ਰੂਰ ਹੋਵੋਗੇ।
ਜੱਟ ਬਰਾਦਰੀ ਦੇ ਦੂਜੇ ਤੀਜੇ ਸਾਰੀਆਂ ਬਰਾਦਰੀਆਂ, ਰਾਮਗੜ੍ਹੀਆ ਸਮਾਜ, ਸਾਰੇ ਲੋਕ ਜੋ ਇੱਥੇ ਇਕੱਲਾ ਇਹ ਨਾ ਕੋਈ ਐਸਸੀ ਬੀਸੀ ਦਾ ਮਸਲਾ ਨਹੀਂ। ਲੁਧਿਆਣੇ ਤੋਂ ਇੱਕ ਬੀਬੀ ਆਉਂਦੀ NRI ਆ, ਉਹਦਾ ਬੜਾ ਤਗੜਾ ਧੱਕਾ ਹੋਇਆ, ਉਹਦਾ ਵੀ ਤਿੰਨ ਕੋਠੀਆਂ ਹੱਕੀਆਂ, ਉਹਦਾ ਵੀ ਮਸਲਾ ਜਿਹੜਾ ਇੱਥੇ ਆਈ ਆ, ਕੁੰਭੜਾ ਸਾਹਿਬ ਦੀ ਅਗਵਾਈ ਕਰ ਰਹੇ ਨੇ। 31 ਦਸੰਬਰ ਤੋਂ ਇੱਥੇ ਬੈਠੇ ਆ। ਇੱਕ ਵਾਰੀ ਆਖਰ 'ਚ ਇੱਕ ਬੇਨਤੀ ਹੋਰ ਆ ਕਿ ਤੁਹਾਡਾ ਮਸਲਾ ਤਾਂ ਹੱਲ ਹੋ ਜਾਣਾ, ਇਹ ਨਹੀਂ ਕੋਈ ਪੱਤ ਖਾਇਆ ਤੇ ਭਾਈ ਪੰਜਰ ਖਿਸਕੇ ਤੇ ਤੁਸੀਂ ਫਿਰ ਵੀ ਇੱਥੇ ਆਉਂਦੇ ਜਾਂਦੇ ਰਹਿਣਾ। ਪੰਜ ਸੱਤ ਬੰਦੇ ਜਦੋਂ ਵੀ ਕਿਤੇ ਮੋਹਾਲੀ ਆਓ, ਇੱਥੇ ਆਣ ਕੇ ਆਪਣਾ ਮੋਰਚੇ ਦੇ ਵਿੱਚ ਕੋਈ ਸੁੱਖ ਸਾਂਦ ਬੰਦਿਆਂ ਨੇ ਵਾਧਾ ਹੁੰਦਾ। ਜਿੱਦਾਂ ਇੱਥੇ ਲੋਕ ਆਉਂਦੇ ਆ, ਸਾਡਾ ਮਨੋਬਲ ਵੱਧਦਾ, ਸਾਡਾ ਹੋਰ ਕੰਮ ਕਰਨ ਨੂੰ ਦਿਲ ਕਰਦਾ। ਧੰਨਵਾਦ ਤੁਹਾਡਾ ਬਹੁਤ।
ਜਿਹੜਾ ਵੀ ਤੁਹਾਡੇ ਨਾਲ ਜ਼ਿਆਦਤੀ ਹੋ ਰਹੀ ਹੈ, ਅਸੀਂ ਤੁਹਾਡੇ ਨਾਲ ਹਾਂ। ਤੇ ਜ਼ਮੀਨ ਜਿਹੜੀ ਹੈ ਤੁਹਾਡੀ ਹੈ, ਤੁਹਾਡੇ ਕੋਲ ਰਹੂਗੀ, ਕਿਸੇ ਕੋਲ ਜਾਊਗੀ ਨਹੀਂ। ਔਰ ਤੁਸੀਂ ਇਹਦੇ ਮਾਲਕਾਂ ਤੇ ਤੁਸੀਂ ਹੀ ਜਿਹੜਾ ਆ ਉੱਥੇ, ਕਿਉਂਕਿ ਤੁਹਾਡੀਆਂ ਕਈ ਪੁਸ਼ਤਾਂ ਜਿਹੜੀਆਂ, ਕਈ ਤੁਹਾਡੇ ਬਜ਼ੁਰਗ ਉੱਥੇ ਰਹੇ ਆ, ਕਾਬਜ ਰਹੇ ਆ, ਤੇ ਇਹ ਸਾਡੇ ਸਮਾਜ ਦੇ ਭਲੇ ਲਈ ਆ, ਸ਼ਡਿਊਲ ਕਾਸਟ ਲੋਕਾਂ ਦੇ ਭਲਾ ਲਈ, ਕਿਉਂਕਿ ਪਹਿਲਾਂ ਤਾਂ ਜਿਹੜਾ ਲਫ਼ਜ਼ ਵਰਤਿਆ ਉਹ ਅਸੀਂ ਕਹਿਣਾ ਨਹੀਂ ਚਾਹੁੰਦੇ, ਉਹ ਪਿਛਲੀਆਂ ਸਰਕਾਰਾਂ ਨੇ ਵਰਤਿਆ, ਉਹ ਅੱਜ ਉਹ ਮਨਾਹੀ ਆ ਬੋਲਣ ਦੇ ਉੱਤੇ। ਉਹ ਸ਼ਬਦ ਅਸੀਂ ਬੋਲ ਨਹੀਂ ਸਕਦੇ ਕਿਉਂਕਿ ਜਿਸ ਸੀਟ ਦੇ ਉੱਤੇ ਅਸੀਂ ਰਹੇ ਆ, ਅਸੀਂ ਉਹ ਸ਼ਬਦ ਨਹੀਂ ਬੋਲ ਸਕਦੇ। ਲੇਕਿਨ ਇਹ ਜ਼ਮੀਨ ਜਿਹੜੀ ਆ ਉਹ ਤੁਹਾਡੀ ਭਲਾਈ ਲਈ ਸੀ, ਤੁਹਾਡੇ ਕੋਲ ਰਹੇਗੀ ਤੇ ਤੁਸੀਂ ਹੀ ਇਹਨੂੰ ਵਰਤੋਗੇ। ਤੁਹਾਡੇ ਵਿੱਚੋਂ ਹੀ ਜਿਹੜਾ ਆ ਉਹ ਇਹਦਾ ਪ੍ਰਬੰਧ ਕਰਨਗੇ, ਤੁਹਾਡੇ ਵਿੱਚੋਂ ਹੀ ਉਹਦਾ ਪ੍ਰਧਾਨ ਹੋਏਗਾ, ਸਾਰੇ ਤੁਹਾਡੇ ਜਿਹੜੇ ਆ ਤੇ ਵਿੱਚੋਂ ਹੀ ਜਿਹੜਾ ਆ ਉਹਨੂੰ ਸਾਰਾ ਡਿਵੈਲਪ ਕਰਨਗੇ।